ਜਿੰਨੀ ਕੁਆਂਟੀਟੀ ਹੋਊ ਤੁਹਾਨੂੰ ਦੱਸ ਦਿਆਂ। ਪਹਿਲਾਂ ਤੁਹਾਨੂੰ ਇਹੋ ਹੀ ਦੱਸਿਆ ਵੀ ਡਰੋਨ ਆ ਤੇ ਬਾਕੀ ਜੋ ਵੀ ਹੋਊ ਤੁਹਾਨੂੰ ਦੱਸ ਦਿਆਂ।
ਪਿਛਲੇ ਦਿਨੀ ਡੇਰਾ ਬਾਬਾ ਨਾਨਕ ਪਾਕਿਸਤਾਨ ਕੌਮਾਂਤਰੀ ਸਰਹੱਦ ਦੀ ਬੀਓਪੀ ਸਾਂਧਾਵਾਲੀ ਪੋਸਟ ਸਤਾਈ ਬਟਾਲੀਅਨ ਉੱਪਰ ਪਾਕਿਸਤਾਨੀ ਡਰੋਨ ਦੀ ਮੂਵਮੈਂਟ ਹੋਈ ਸੀ, ਜਿਸ ਨੂੰ ਲੈ ਕੇ ਪੰਜਾਬ ਪੁਲਿਸ ਅਤੇ ਬੀਐਸਐਫ ਵੱਲੋਂ ਸਾਂਝਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਤੇ ਬੀਤੇ ਕੱਲ ਬੀਐਸਐਫ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਪਿੰਡ ਮਸਰਾਲਾ ਦੇ ਨੇੜਿਓਂ ਤਿੰਨ ਸ਼ੱਕੀ ਨੌਜਵਾਨਾਂ ਨੂੰ ਹਿਰਾਸਤ 'ਚ ਲੈ ਕੇ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਕੋਲੋਂ ਕਰੀਬ ਪੰਜਾਹ ਹਜ਼ਾਰ ਦੀ ਨਕਦੀ, ਡਾਲਰ ਅਤੇ ਤਿੰਨ ਮੋਬਾਈਲ ਫੋਨ ਬਰਾਮਦ ਕੀਤੇ ਗਏ। ਇਨ੍ਹਾਂ ਨਸ਼ਾ ਤਸਕਰਾਂ ਖਿਲਾਫ ਬੀਤੇ ਕੱਲ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰ ਰਿਮਾਂਡ ਲਿਆ ਗਿਆ। ਅੱਜ ਭਾਰਤ ਕੌਮਾਂਤਰੀ ਸਰਹੱਦ ਦੇ ਨਜ਼ਦੀਕ ਪਿੰਡ ਹਰੂਵਾਲ ਦੇ ਖੇਤਾਂ ਦੇ ਵਿੱਚ ਇੱਕ ਕਿਸਾਨ ਜਦੋਂ ਆਪਣੀ ਗੋਭੀ ਦੇ ਖੇਤ ਨੂੰ ਪਾਣੀ ਲਗਾਉਣ ਗਿਆ ਤਾਂ ਉਸਨੇ ਆਪਣੇ ਗੋਭੀ ਦੇ ਖੇਤ ਵਿੱਚ ਇੱਕ ਡਰੋਨ ਅਤੇ ਉਸ ਦੇ ਉੱਪਰ ਇੱਕ ਪੈਕੇਟ ਦਿਖਾਈ ਦਿੱਤਾ ਹੈ, ਜਿਸ ਦੀ ਉਸ ਵੱਲੋਂ ਸੂਚਨਾ ਬੀਐਸਐਫ ਦੀ ਸਤਾਈ ਬਟਾਲੀਅਨ ਨੂੰ ਦਿੱਤੀ ਗਈ ਤਾਂ ਬੀਐਸਐਫ ਅਤੇ ਪੰਜਾਬ ਪੁਲਿਸ ਵੱਲੋਂ ਅੱਜ ਇੱਕ ਡਰੋਨ ਅਤੇ ਹੈਰੋਇਨ ਬਰਾਮਦ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਕੁਲਵਿੰਦਰ ਸਿੰਘ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਸਾਰਾ ਜੀ ਮੈਨੂੰ ਨਾ ਤਫਤੀਸ਼ ਤੇ ਕਾਰਵਾਈ ਚੱਲ ਰਹੀ ਮੌਕੇ ਤੇ। ਜਿੰਨੀ ਕੁਆਂਟੀਟੀ ਹੋਊ ਤੁਹਾਨੂੰ ਦੱਸ ਦਿਆਂ। ਪਹਿਲਾਂ ਤੁਹਾਨੂੰ ਇਹੋ ਹੀ ਦੱਸਿਆ ਵੀ ਡਰੋਨ ਆ ਤੇ ਬਾਕੀ ਜੋ ਵੀ ਹੋਊ ਤੁਹਾਨੂੰ ਦੱਸ
ਵੈਸੇ ਆਈਡੀਆ ਸਰ ਕਿੰਨੀ ਕੁ ਹੋਈ?
ਆਈਡੀਆ ਹੁਣ ਮੈਂ ਤੁਹਾਨੂੰ ਇਸ ਤਰ੍ਹਾਂ ਕਿਸ ਤਰ੍ਹਾਂ ਦੱਸ ਦਿਆਂ ਬਗੈਰ ਤੋਂ।
ਅੱਛਾ ਸਰ, ਜਿਹੜੇ ਕੱਲ ਤਿੰਨ ਮੁੰਡੇ ਫੜੇ ਇੱਥੇ ਵਿੱਚ ਇਨਵੋਲਵ ਇਹ ਸਰ ਕਿੱਥੋਂ ਦੇ, ਕਿਹੜੇ ਥਾਣੇ ਦੇ ਰਹਿਣ ਵਾਲੇ?
ਇਸੇ ਵਿੱਚ। ਇਹ ਆਪਣੇ ਘਰੇਲੂ ਦੇ।
ਹਾਂਜੀ।
ਸਾਰਾ ਘਰੇਲੂ।
ਤੇ ਕੀ ਸਰ ਕਾਰਵਾਈ ਕੀਤੀ, ਕਿਹੜਾ ਪਰਚਾ ਦਰਜ ਕੀਤਾ ਇਹਨਾਂ ਨੇ?
ਉਹਨਾਂ ਤੇ ਇੰਡੀਪੈਂਡੈਂਟ ਦਾ ਮੁਕੱਦਮਾ ਦਰਜ ਕੀਤਾ।
ਹਾਂਜੀ।
ਜਿੰਨੀ ਕੁਆਂਟੀਟੀ ਹੋਊ ਤੁਹਾਨੂੰ ਦੱਸ ਦਿਆਂ। ਪਹਿਲਾਂ ਤੁਹਾਨੂੰ ਇਹੋ ਹੀ ਦੱਸਿਆ ਵੀ ਡਰੋਨ ਆ ਤੇ ਬਾਕੀ ਜੋ ਵੀ ਹੋਊ ਤੁਹਾਨੂੰ ਦੱਸ ਦਿਆਂ।
ਪਿਛਲੇ ਦਿਨੀ ਡੇਰਾ ਬਾਬਾ ਨਾਨਕ ਪਾਕਿਸਤਾਨ ਕੌਮਾਂਤਰੀ ਸਰਹੱਦ ਦੀ ਬੀਓਪੀ ਸਾਂਧਾਵਾਲੀ ਪੋਸਟ ਸਤਾਈ ਬਟਾਲੀਅਨ ਉੱਪਰ ਪਾਕਿਸਤਾਨੀ ਡਰੋਨ ਦੀ ਮੂਵਮੈਂਟ ਹੋਈ ਸੀ, ਜਿਸ ਨੂੰ ਲੈ ਕੇ ਪੰਜਾਬ ਪੁਲਿਸ ਅਤੇ ਬੀਐਸਐਫ ਵੱਲੋਂ ਸਾਂਝਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਤੇ ਬੀਤੇ ਕੱਲ ਬੀਐਸਐਫ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਪਿੰਡ ਮਸਰਾਲਾ ਦੇ ਨੇੜਿਓਂ ਤਿੰਨ ਸ਼ੱਕੀ ਨੌਜਵਾਨਾਂ ਨੂੰ ਹਿਰਾਸਤ 'ਚ ਲੈ ਕੇ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਕੋਲੋਂ ਕਰੀਬ ਪੰਜਾਹ ਹਜ਼ਾਰ ਦੀ ਨਕਦੀ, ਡਾਲਰ ਅਤੇ ਤਿੰਨ ਮੋਬਾਈਲ ਫੋਨ ਬਰਾਮਦ ਕੀਤੇ ਗਏ। ਇਨ੍ਹਾਂ ਨਸ਼ਾ ਤਸਕਰਾਂ ਖਿਲਾਫ ਬੀਤੇ ਕੱਲ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰ ਰਿਮਾਂਡ ਲਿਆ ਗਿਆ। ਅੱਜ ਭਾਰਤ ਕੌਮਾਂਤਰੀ ਸਰਹੱਦ ਦੇ ਨਜ਼ਦੀਕ ਪਿੰਡ ਹਰੂਵਾਲ ਦੇ ਖੇਤਾਂ ਦੇ ਵਿੱਚ ਇੱਕ ਕਿਸਾਨ ਜਦੋਂ ਆਪਣੀ ਗੋਭੀ ਦੇ ਖੇਤ ਨੂੰ ਪਾਣੀ ਲਗਾਉਣ ਗਿਆ ਤਾਂ ਉਸਨੇ ਆਪਣੇ ਗੋਭੀ ਦੇ ਖੇਤ ਵਿੱਚ ਇੱਕ ਡਰੋਨ ਅਤੇ ਉਸ ਦੇ ਉੱਪਰ ਇੱਕ ਪੈਕੇਟ ਦਿਖਾਈ ਦਿੱਤਾ ਹੈ, ਜਿਸ ਦੀ ਉਸ ਵੱਲੋਂ ਸੂਚਨਾ ਬੀਐਸਐਫ ਦੀ ਸਤਾਈ ਬਟਾਲੀਅਨ ਨੂੰ ਦਿੱਤੀ ਗਈ ਤਾਂ ਬੀਐਸਐਫ ਅਤੇ ਪੰਜਾਬ ਪੁਲਿਸ ਵੱਲੋਂ ਅੱਜ ਇੱਕ ਡਰੋਨ ਅਤੇ ਹੈਰੋਇਨ ਬਰਾਮਦ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਕੁਲਵਿੰਦਰ ਸਿੰਘ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਸਾਰਾ ਜੀ ਮੈਨੂੰ ਨਾ ਤਫਤੀਸ਼ ਤੇ ਕਾਰਵਾਈ ਚੱਲ ਰਹੀ ਮੌਕੇ ਤੇ, ਜਿੰਨੀ ਕੁਆਂਟੀਟੀ ਹੋਊ ਤੁਹਾਨੂੰ ਦੱਸ ਦਿਆਂ। ਪਹਿਲਾਂ ਤੁਹਾਨੂੰ ਇਹੋ ਹੀ ਦੱਸਿਆ ਵੀ ਡਰੋਨ ਆ ਤੇ ਬਾਕੀ ਜੋ ਵੀ ਹੋਊ ਤੁਹਾਨੂੰ ਦੱਸ।
ਵੈਸੇ ਆਈਡੀਆ ਸਰ ਕਿੰਨੀ ਕੁ ਹੋਈ?
ਆਈਡੀਆ ਹੁਣ ਮੈਂ ਤੁਹਾਨੂੰ ਇਸ ਤਰ੍ਹਾਂ ਕਿਸ ਤਰ੍ਹਾਂ ਦੱਸ ਦਿਆਂ ਬਗੈਰ ਤੋਂ।
ਅੱਛਾ ਸਰ, ਜਿਹੜੇ ਕੱਲ ਤਿੰਨ ਮੁੰਡੇ ਫੜੇ ਇੱਥੇ ਵਿੱਚ ਇਨਵੋਲਵ ਇਹ ਸਰ ਕਿੱਥੋਂ ਦੇ, ਕਿਹੜੇ ਥਾਣੇ ਤੋਂ ਰਹਿਣ ਵਾਲੇ?
ਹਾਂ, ਇਸੇ ਵਿੱਚ। ਇਹ ਆਪਣੇ ਘਰੇਲੂ ਦੇ ਸਾਰਾ ਘਰੇਲੂ।
ਹਾਂਜੀ। ਤੇ ਕੀ ਸਰ ਕਾਰਵਾਈ ਕੀਤੀ, ਕਿਹੜਾ ਪਰਚਾ ਦਰਜ ਕੀਤਾ ਇਹਨਾਂ ਨੇ?
ਉਹਨਾਂ ਤੇ ਇੰਡੀਪੈਂਡੈਂਟ ਦਾ ਮੁਕੱਦਮਾ ਦਰਜ ਕੀਤਾ।
ਹਾਂਜੀ।
ਜਿੰਨੀ ਕੁਆਂਟੀਟੀ ਹੋਊ ਤੁਹਾਨੂੰ ਦੱਸ ਦਿਆਂ। ਪਹਿਲਾਂ ਤੁਹਾਨੂੰ ਇਹੋ ਹੀ ਦੱਸਿਆ ਵੀ ਡਰੋਨ ਆ ਤੇ ਬਾਕੀ ਜੋ ਵੀ ਹੋਊ ਤੁਹਾਨੂੰ ਦੱਸ।
ਪਿਛਲੇ ਦਿਨੀ ਡੇਰਾ ਬਾਬਾ ਨਾਨਕ ਪਾਕਿਸਤਾਨ ਕੌਮਾਂਤਰੀ ਸਰਹੱਦ ਦੀ ਬੀਓਪੀ ਸਾਂਧਾਵਾਲੀ ਪੋਸਟ ਸਤਾਈ ਬਟਾਲੀਅਨ ਉੱਪਰ ਪਾਕਿਸਤਾਨੀ ਡਰੋਨ ਦੀ ਮੂਵਮੈਂਟ ਹੋਈ ਸੀ, ਜਿਸ ਨੂੰ ਲੈ ਕੇ ਪੰਜਾਬ ਪੁਲਿਸ ਅਤੇ ਬੀਐਸਐਫ ਵੱਲੋਂ ਸਾਂਝਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਤੇ ਬੀਤੇ ਕੱਲ ਬੀਐਸਐਫ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਪਿੰਡ ਮਸਰਾਲਾ ਦੇ ਨੇੜਿਓਂ ਤਿੰਨ ਸ਼ੱਕੀ ਨੌਜਵਾਨਾਂ ਨੂੰ ਹਿਰਾਸਤ 'ਚ ਲੈ ਕੇ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਕੋਲੋਂ ਕਰੀਬ ਪੰਜਾਹ ਹਜ਼ਾਰ ਦੀ ਨਕਦੀ, ਡਾਲਰ ਅਤੇ ਤਿੰਨ ਮੋਬਾਈਲ ਫੋਨ ਬਰਾਮਦ ਕੀਤੇ ਗਏ। ਇਨ੍ਹਾਂ ਨਸ਼ਾ ਤਸਕਰਾਂ ਖਿਲਾਫ ਬੀਤੇ ਕੱਲ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰ ਰਿਮਾਂਡ ਲਿਆ ਗਿਆ। ਅੱਜ ਭਾਰਤ ਕੌਮਾਂਤਰੀ ਸਰਹੱਦ ਦੇ ਨਜ਼ਦੀਕ ਪਿੰਡ ਹਰੂਵਾਲ ਦੇ ਖੇਤਾਂ ਦੇ ਵਿੱਚ ਇੱਕ ਕਿਸਾਨ ਜਦੋਂ ਆਪਣੀ ਗੋਭੀ ਦੇ ਖੇਤ ਨੂੰ ਪਾਣੀ ਲਗਾਉਣ ਗਿਆ ਤਾਂ ਉਸਨੇ ਆਪਣੇ ਗੋਭੀ ਦੇ ਖੇਤ ਵਿੱਚ ਇੱਕ ਡਰੋਨ ਅਤੇ ਉਸ ਦੇ ਉੱਪਰ ਇੱਕ ਪੈਕੇਟ ਦਿਖਾਈ ਦਿੱਤਾ ਹੈ, ਜਿਸ ਦੀ ਉਸ ਵੱਲੋਂ ਸੂਚਨਾ ਬੀਐਸਐਫ ਦੀ ਸਤਾਈ ਬਟਾਲੀਅਨ ਨੂੰ ਦਿੱਤੀ ਗਈ ਤਾਂ ਬੀਐਸਐਫ ਅਤੇ ਪੰਜਾਬ ਪੁਲਿਸ ਵੱਲੋਂ ਅੱਜ ਇੱਕ ਡਰੋਨ ਅਤੇ ਹੈਰੋਇਨ ਬਰਾਮਦ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਕੁਲਵਿੰਦਰ ਸਿੰਘ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਸਾਰਾ ਜੀ ਮੈਨੂੰ ਨਾ ਤਫਤੀਸ਼ ਤੇ ਕਾਰਵਾਈ ਚੱਲ ਰਹੀ ਮੌਕੇ ਤੇ, ਜਿੰਨੀ ਕੁਆਂਟੀਟੀ ਹੋਊ ਤੁਹਾਨੂੰ ਦੱਸ ਦਿਆਂ। ਪਹਿਲਾਂ ਤੁਹਾਨੂੰ ਇਹੋ ਹੀ ਦੱਸਿਆ ਵੀ ਡਰੋਨ ਆ ਤੇ ਬਾਕੀ ਜੋ ਵੀ ਹੋਊ ਤੁਹਾਨੂੰ ਦੱਸ।
ਵੈਸੇ ਆਈਡੀਆ ਸਰ ਕਿੰਨੀ ਕੁ ਹੋਈ?
ਆਈਡੀਆ ਹੁਣ ਮੈਂ ਤੁਹਾਨੂੰ ਇਸ ਤਰ੍ਹਾਂ ਕਿਸ ਤਰ੍ਹਾਂ ਦੱਸ ਦਿਆਂ ਬਗੈਰ ਤੋਂ।
ਅੱਛਾ ਸਰ, ਜਿਹੜੇ ਕੱਲ ਤਿੰਨ ਮੁੰਡੇ ਫੜੇ ਇੱਥੇ ਵਿੱਚ ਇਨਵੋਲਵ ਇਹ ਸਰ ਕਿੱਥੋਂ ਦੇ, ਕਿਹੜੇ ਥਾਣੇ ਤੋਂ ਰਹਿਣ ਵਾਲੇ?
ਹਾਂ, ਇਸੇ ਵਿੱਚ। ਇਹ ਆਪਣੇ ਘਰੇਲੂ ਦੇ ਸਾਰਾ ਘਰੇਲੂ।
ਹਾਂਜੀ। ਤੇ ਕੀ ਸਰ ਕਾਰਵਾਈ ਕੀਤੀ, ਕਿਹੜਾ ਪਰਚਾ ਦਰਜ ਕੀਤਾ ਇਹਨਾਂ ਨੇ?
ਉਹਨਾਂ ਤੇ ਇੰਡੀਪੈਂਡੈਂਟ ਦਾ ਮੁਕੱਦਮਾ ਦਰਜ ਕੀਤਾ।
ਹਾਂਜੀ।